ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਕੇ ਹਟੀਆਂ ਨੇ, ਨਤੀਜੇ ਆ ਚੁੱਕੇ ਨੇ ਔਰ ਜਿਹੜੇ ਉਮੀਦਵਾਰ ਸੀ ਉਹਨਾਂ ਵੱਲੋਂ ਪਿੰਡਾਂ ਦੇ ਦੌਰੇ ਕੀਤੇ ਜਾ ਰਹੇ ਨੇ। ਅੱਜ ਜ਼ਿਲ੍ਹਾ ਸੰਗਰੂਰ ਦੇ ਬਲਾਕ ਸੰਮਤੀ ਜ਼ੋਨ ਚੱਠੇ ਸੇਖਵਾ ਅਤੇ ਜ਼ਿਲ੍ਹਾ ਪ੍ਰੀਸ਼ਦ ਦੀ ਜ਼ੋਨ ਖੇੜੀ ਤੋਂ ਜੋ ਉਮੀਦਵਾਰ ਸੀ ਕਾਂਗਰਸ ਪਾਰਟੀ ਦੇ, ਉਹਨਾਂ ਵੱਲੋਂ ਪਿੰਡ ਤੁੰਗਾਂ ਤੇ ਚੱਠਿਆਂ ਦਾ ਦੌਰਾ ਕੀਤਾ ਗਿਆ। ਪਿੰਡ ਚੱਠੇ ਸੇਖਵਾ ਦੇ ਵਿੱਚ ਦੋ ਪਿੰਡ ਪੈਂਦੇ ਸੀ, ਤੁੰਗਾਂ ਤੇ ਚੱਠੇ। ਇੱਥੋਂ ਜੋ ਉਮੀਦਵਾਰ ਸੀ ਕੁਲਵਿੰਦਰ ਕੌਰ, ਉਹ ਕਾਂਗਰਸ ਪਾਰਟੀ ਦੇ ਉਮੀਦਵਾਰ ਸੀ ਔਰ ਉਹਨਾਂ ਨੇ 105 ਵੋਟਾਂ ਦੇ ਫਰਕ ਨਾਲ ਇਹ ਚੋਣ ਜਿੱਤੀ ਹੈ। ਔਰ ਅੱਜ ਉਹਨਾਂ ਨੇ ਪਿੰਡ ਤੁੰਗਾਂ ਤੇ ਪਿੰਡ ਚੱਠੇ ਸੇਖਵਾਂ ਵਿੱਚ ਪਹੁੰਚ ਕੇ ਉਹਨਾਂ ਦੇ ਪਤੀ ਜਗਸੀਰ ਸਿੰਘ ਵੱਲੋਂ ਵੋਟਰਾਂ ਦਾ ਧੰਨਵਾਦ ਕੀਤਾ ਗਿਆ। ਉਹਨਾਂ ਦੇ ਨਾਲ ਰਜਿੰਦਰ ਦੀਪਾ, ਜੋ ਕਿ ਵਿਧਾਨ ਸਭਾ ਹਲਕਾ ਸੁਨਾਮ ਤੋਂ ਕਾਂਗਰਸ ਦੇ ਇੰਚਾਰਜ ਨੇ। ਇਸ ਤੋਂ ਇਲਾਵਾ ਜੋ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜਨ ਵਾਲੇ ਬਲਾਕ ਜ਼ੋਨ ਖੇੜੀ ਤੋਂ ਜਸਵਿੰਦਰ ਕੌਰ ਦੇ ਪਤੀ ਬਿੱਟੂ ਸਿੰਘ ਵੀ ਇਸ ਮੌਕੇ ਉਹਨਾਂ ਦੇ ਨਾਲ ਮੌਜੂਦ ਸੀ। ਭਾਵੇਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਨਹੀਂ ਜਿੱਤ ਸਕੇ, ਪਰ ਉਹਨਾਂ ਨੇ ਫਿਰ ਵੀ ਅੱਜ ਪਹੁੰਚ ਕੇ ਪਿੰਡ ਤੁੰਗਾਂ ਤੇ ਚੱਠੇ ਸੇਖਵਾਂ ਦੇ ਵੋਟਰਾਂ ਦਾ ਜਿਹੜਾ ਧੰਨਵਾਦ ਕੀਤਾ ਹੈ ਔਰ ਭਰੋਸਾ ਦਿਵਾਇਆ ਕਿ ਉਹ ਹਰ ਸਮੇਂ ਜਿਹੜੇ ਲੋਕਾਂ ਦੇ ਅੰਗ ਸੰਗ ਰਹਿਣਗੇ। ਅੱਜ ਉਕਤ ਦੋਵੇਂ ਉਮੀਦਵਾਰਾਂ ਵੱਲੋਂ ਪਿੰਡਾਂ ਦੇ ਵਿੱਚ ਜਾ ਕੇ ਧੰਨਵਾਦੀ ਦੌਰਾ ਕੀਤਾ ਗਿਆ। ਤਸਵੀਰਾਂ ਤੁਹਾਨੂੰ ਅਸੀਂ ਪਿੰਡ ਤੁੰਗਾਂ ਤੇ ਚੱਠੇ ਸੇਖਵਾ ਤੋਂ ਦਿਖਾ ਰਹੇ ਹਾਂ।
ਮੈਂ ਖੇੜੀ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਤੋਂ ਖੜੇ ਹੋਇਆ ਸੀ ਜੀ, ਤੇ ਬਹੁਤ ਬਹੁਤ ਧੰਨਵਾਦ ਜੀ। ਤੇ ਆਪਾਂ ਆਪਣੀ ਤਰਫ ਤੋਂ ਇੱਕ ਜਿੱਤ ਮੰਨਦੇ ਹਾਂ ਜੀ, ਕਾਗਜ਼ਾਂ ਜਿੱਤ ਨਹੀਂ, ਆਪਣੀ ਜਿੱਤ ਮੰਨਦੇ ਹਾਂ ਜੀ। ਬਹੁਤ ਸਹਿਯੋਗ ਮਿਲਿਆ, ਉਹ ਸਹਿਯੋਗ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰ ਜੀ, ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਜੀ ਸਰ। ਮੈਂ ਜੱਗੀ ਕਾਂਗਰਸ ਪਾਰਟੀ ਵੱਲੋਂ, ਕਾਂਗਰਸ ਨੇ ਮੈਂ ਉਮੀਦਵਾਰ ਖੜਾ ਕੀਤਾ ਸੀਗਾ। ਮੈਂ ਕਾਂਗਰਸ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਚੱਠੇ ਜ਼ੋਨ ਤੋਂ ਖੜਾ ਹੋਇਆ ਸੀਗਾ, ਚੱਠੇ ਸੇਖਵਾਂ ਨੇ ਬਹੁਤ ਵਧੀਆ ਮੈਨੂੰ ਸਹਿਯੋਗ ਦਿੱਤਾ, ਵੋਟਾਂ ਪਾਈਆਂ ਤੇ ਮੇਰੀ ਭੈਣ ਕਿਰਨਪਾਲ ਸਰਪੰਚ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ। ਬਾਕੀ ਸਾਡੇ ਪਿੰਡ ਤੁੰਗਾਂ ਦੇ ਵਿੱਚੋਂ ਵੀ ਬਹੁਤ ਤਕੜਾ ਸਹਿਯੋਗ ਮਿਲਿਆ ਹੈਗਾ, ਵਧੀਆ ਲੀਡ ਦੇ ਨਾਲ ਮੈਨੂੰ ਜਿੱਤਿਆ ਹੈਗਾ ਪਿੰਡ ਵਾਸੀਆਂ ਨੇ। ਮੈਂ ਪਿੰਡ ਵਾਸੀਆਂ ਦਾ, ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਸਰਪੰਚ ਕਿਰਨਜੀਤ ਕੌਰ ਚੱਠੇ ਸੇਖਵਾਂ। ਸਾਡੇ ਤੁੰਗਾ ਤੋਂ ਮੇਰੀ ਭੈਣ ਕੁਲਵਿੰਦਰ ਕੌਰ ਜੀ ਬਲਾਕ ਸੰਮਤੀ ਜਿੱਤੇ ਨੇ। ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਨੀ ਆ ਤੇ ਪਿੰਡ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਆ। ਮੇਰੇ ਭੈਣ ਜਸਵਿੰਦਰ ਕੌਰ ਜੀ ਜੋ ਖੇੜੀ ਤੋਂ ਜ਼ਿਲ੍ਹਾ ਪ੍ਰੀਸ਼ਦ ਲੜੇ ਸੀ, ਬੇਸ਼ੱਕ ਚਲੋ ਉਹ ਹਾਰ ਦਿੱਤੀ ਹੈ ਸਰਕਾਰ, ਮੌਜੂਦਾ ਸਰਕਾਰ ਦੇ ਨਾਲ ਇੱਕ ਟੱਕਰ ਲੈਣੀ ਬਹੁਤ ਵੱਡੀ ਗੱਲ ਹੈ। ਸਾਡੀ ਭੈਣ ਨੇ, ਮੇਰੇ ਭਰਾ ਬਿੱਟੂ ਨੇ ਮੌਜੂਦਾ ਸਰਕਾਰ ਨਾਲ ਜਿਹੜੀ ਟੱਕਰ ਲੈਤੀ ਹੈ, ਬਹੁਤ ਜ਼ਿਆਦਾ ਵੋਟਾਂ ਲੈਤੀਆਂ ਨੇ। ਅਸੀਂ ਸਾਰੇ ਨਗਰ ਜਿੰਨੇ ਵੀ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਹੈਗੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਚੱਠੇ ਜ਼ੋਨ ਦੇ ਵਿੱਚ ਪਹੁੰਚੇ ਹਾਂ। ਕੁਲਵਿੰਦਰ ਕੌਰ ਜੋ ਚੱਠੇ ਜ਼ੋਨ ਤੋਂ ਬਲਾਕ ਸੰਮਤੀ ਦੀ ਮੈਂਬਰ ਸੀ, ਉਹ ਜ਼ੋਨ ਦੇ ਵਿੱਚੋਂ ਬਹੁਤ ਵਧੀਆ ਲੀਡ ਨਾਲ ਜਿੱਤੀ ਹੈ। ਅੱਜ ਜਗਸੀਰ ਸਿੰਘ ਜੋ ਪੰਚ ਨੇ ਤੁੰਗਾਂ ਦੇ ਸਾਬਕਾ ਤੇ ਕੁਲਵਿੰਦਰ ਕੌਰ ਦੇ ਘਰ ਵਾਲੇ ਨੇ, ਉਹ ਧੰਨਵਾਦ ਕਰਨ ਵਾਸਤੇ ਪਹੁੰਚੇ ਨੇ ਤੇ ਅਸੀਂ ਸਾਰੀ ਸੰਗਤ ਤੁੰਗਾਂ ਤੋਂ ਆਈ ਹੈ। ਚੱਠਿਆਂ ਦੇ ਵੋਟਰਾਂ ਦਾ ਅਸੀਂ ਖਾਸ ਕਰਕੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਚੱਠਿਆਂ ਦੇ ਵਿੱਚੋਂ ਵੱਡੀ ਲੀਡ ਦਿੱਤੀ ਹੈ ਤੇ ਅਸੀਂ ਤੁੰਗਾਂ ਪਿੰਡ ਦੇ ਵਿੱਚ ਲੀਡ ਮਿਲੀ ਹੈ। ਖੇੜੀ ਜ਼ੋਨ ਤੋਂ ਸਾਡੇ ਵੀਰ ਬਿੱਟੂ ਜਿੰਮ ਵਾਲੇ, ਉਹ ਵੀ ਧੰਨਵਾਦ ਕਰਨ ਵਾਸਤੇ ਪਹੁੰਚੇ ਨੇ, ਜੋ ਜ਼ੋਨ ਦੇ ਵਿੱਚੋਂ ਵੱਧ ਤੋਂ ਵੱਧ ਵੋਟਾਂ ਪਈਆਂ ਨੇ। ਤੁੰਗਾਂ ਪਿੰਡ ਦੇ ਵਿੱਚੋਂ ਅਸੀਂ ਜ਼ਿਲ੍ਹਾ ਪ੍ਰੀਸ਼ਦ ਦੀ ਵੀ ਲੀਡ ਲੈਤੀ ਆ, ਵੱਡੀ ਲੀਡ ਲੈਤੀ ਹੈ ਕਾਂਗਰਸ ਪਾਰਟੀ ਦੀ, ਤੇ ਬਲਾਕ ਸੰਮਤੀ ਦੀ ਵੀ ਸਾਨੂੰ 700 ਵੋਟ ਤੁੰਗਾ ਪਿੰਡ ਚੋਂ ਪਈ ਹੈ ਤੇ ਜਿੱਤ ਸਾਡੀ ਚੱਠੇ ਪਿੰਡ ਨੇ ਦਵਾਈ ਆ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਤੇ ਖਾਸ ਕਰਕੇ ਸਰਪੰਚ ਸੁਖਦੇਵ ਸਿੰਘ ਤੇ ਭੈਣ ਕਿਰਨਾ ਕੌਰ ਸਰਪੰਚ, ਇਹਨਾਂ ਦਾ ਵੱਡਾ ਸਹਿਯੋਗ ਰਿਹਾ ਸਾਨੂੰ ਬਲਾਕ ਸੰਮਤੀ ਜਿੱਤਣ ਤੇ। ਬਹੁਤ ਬਹੁਤ ਧੰਨਵਾਦ।